ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਉਹ ਗਾਉਂਦੇ ਨੇ, ਉਹ ਚੜ੍ਹਦੀ ਕਲਾ ਵਿੱਚ ਨੇ। ਕੇਸਰੀ ਚੰਦ ਇੱਕ ਦਿਨ ਕਹਿੰਦਾ, ਮੈਨੂੰ ਇੱਕ ਵਿਉਂਤ ਆਈ ਹੈ, ਆਪਾਂ ਇੱਕ ਹਾਥੀ ਨੂੰ ਸ਼ਰਾਬ ਪਿਆ ਕੇ ਉਹਦੇ ਨਾਲ ਤਵੇ ਬੰਨ੍ਹ ਕੇ ਇਸ ਕਿਲ੍ਹੇ ਵੱਲ ਭੇਜਾਂਗੇ। ਉਹ ਕਿਲ੍ਹੇ ਦਾ ਦਰਵਾਜ਼ਾ ਤੋੜੇਗਾ, ਸਾਰੀ ਫੌਜ ਕਿਲ੍ਹੇ ਵਿੱਚ ਦਾਖਲ ਹੋ ਜਾਏਗੀ। ਸੋਹੀਏ ਨੇ ਆ ਕੇ ਹਜ਼ੂਰ ਨੂੰ ਖਬਰ ਦਿੱਤੀ, ਮਹਾਰਾਜ ਇਹ ਵਿਉਂਤ ਬਣਾਈ ਹੈ। ਸਾਹਿਬ ਆਖਿਆ, ਜੇ ਉਹਨਾਂ ਕੋਲ ਹਾਥੀ ਹੈ ਤੇ ਇੱਥੇ ਦੁਨੀ ਚੰਦ ਵਰਗੇ ਸਿੱਖ ਨੇ। ਵੇਖੋ ਪਰਖ ਹੈ। ਪਾਤਸ਼ਾਹ ਜਾਣਦੇ ਨੇ ਵੀ ਇਸ ਘਰ ਵਿੱਚ ਉਹੀ ਪ੍ਰਵਾਨਿਆ ਜਾਏਗਾ ਜਿਹੜਾ ਸਮਰਪਿਤ ਹੋ ਕੇ ਆਏਗਾ। ਇੱਥੇ ਸਵਾਰਥੀਆਂ ਦੀ ਪਹਿਚਾਣ ਹੋ ਜਾਣੀ, ਇੱਥੇ ਖਰੇ ਖਜ਼ਾਨੇ 'ਚ ਪੈਣੇ ਆ, ਖੋਟੇ ਮਹਾਰਾਜ ਕਹਿੰਦੇ ਬਾਹਰ ਕੱਢੇ ਜਾਣੇ ਆ। ਉਹ ਰਾਤ ਕਿਲ੍ਹੇ ਦੀ ਕੰਧ ਟੱਪ ਗਿਆ। ਉਹ ਕਹਿੰਦਾ ਹਾਥੀ ਨਾਲ ਕੋਈ ਮੁਕਾਬਲਾ ਕਰ ਸਕਦਾ ਹੈ? ਫਿਰ ਵੀ ਮੌਤ ਨੇ ਉਹਦਾ ਪਿੱਛਾ ਨਹੀਂ ਛੱਡਿਆ। ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਨੇ ਆਖਿਆ, ਉਸੇ ਵੇਲੇ ਕਮਰ ਕੱਸਾ ਕੀਤਾ, ਹੱਥ ਵਿੱਚ ਨਾਗਨੀ ਲਈ ਤੇ ਸਵਾਰ ਹੋ ਗਿਆ ਘੋੜੇ ਤੇ। ਪੁੱਛਣ ਵਾਲੇ ਨੇ ਆਖਿਆ, ਤੈਨੂੰ ਖੌਫ ਨਹੀਂ ਆਉਂਦਾ? ਉਧਰ ਹਾਥੀ ਹੈ, ਉਧਰ ਇੰਨਾ ਮਲਕਈਆ ਹੈ, ਇੰਨੀ ਫੌਜ ਹੈ। ਉਹਨੇ ਆਖਿਆ, ਉਹ ਕਹਿੰਦਾ ਇੱਥੇ ਬਚਿੱਤਰ ਸਿੰਘ ਨੇ ਥੋੜ੍ਹੀ ਲੜਨਾ, ਇੱਥੇ ਲੜਨਾ ਤੇ ਉਹਨੇ ਆਪ ਹੈ। ਇਹ ਤੇ ਅਸਲ ਵਿੱਚ ਮੇਰੀ ਖੁਸ਼ਕਿਸਮਤੀ ਹੈ ਕਿ ਉਹਨੇ ਚੁਣਿਆ ਹੈ, ਉਸ ਪਿਆਰੇ ਨੇ ਮੇਰੇ ਤੇ ਤਰਸ ਕੀਤਾ ਹੈ, ਨਹੀਂ ਤੇ ਥਾਪੜਾ ਤੇ ਉਹਦਾ ਹੀ ਹੋਣਾ ਨਾ। ਆਪਾਂ ਕਈ ਵਾਰ ਇਹ ਜ਼ਿਕਰ ਕਰਦੇ ਹਾਂ ਵੀ ਸਾਡੇ ਕੋਲੋਂ ਰਹਿਤ ਨਹੀਂ ਰੱਖੀ ਜਾਣੀ, ਖੰਡੇ ਬਾਟੇ ਕੀ ਪੌਲ ਤੇ ਛਕ ਲਈਏ ਪਰ ਸੰਭਾਲ ਨਹੀਂ ਹੋਣੀ। ਇਹ ਤੇ ਮਹਾਰਾਜ ਨੇ ਦਾਤ ਦਿੱਤੀ ਹੈ, ਬਖਸ਼ਿਸ਼ਾਂ ਕੀਤੀਆਂ ਤੇ ਇਹ ਉਹਨਾਂ ਪਿਆਰਿਆਂ ਨੇ ਸਾਨੂੰ ਸੁਨੇਹਾ ਦਿੱਤਾ, ਆਖਿਆ ਉਹ ਆਪ ਸਹਾਈ ਹੋਣ ਵਾਲਾ ਹੈ, ਉੱਥੇ ਅਸੀਂ ਥੋੜ੍ਹੀ ਕੁਛ ਕਰਨਾ, ਸਾਨੂੰ ਤੇ ਉਹਨੇ ਚੁਣਿਆ ਹੈ। ਅਸੀਂ ਜੇ ਉਹਦੀ ਸੰਗਤ ਵਿੱਚ ਬੈਠਦੇ ਹਾਂ ਨਾ, ਤੇ ਇਹ ਉਹਦੀ ਮਿਹਰ ਦੀ ਨਜ਼ਰ ਹੈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਉਹਨੇ ਤਰਸ ਕੀਤਾ ਤਾਂ ਉਹਦੀ ਗੋਦ ਵਿੱਚ ਬੈਠੇ ਆ।
ਨਹੀਂ ਤੇ ਸਾਡੇ ਵਰਗੇ ਨਿਰਗੁਣਿਆਰੇ, ਜਿਨ੍ਹਾਂ ਵਿੱਚ ਕੋਈ ਗੁਣ ਨਹੀਂ, ਉਹ ਕਿਵੇਂ ਤੇਰੀ ਗੋਦ ਦੇ, ਤੇਰੇ ਦੀਦਾਰ ਦੇ, ਤੇਰੀ ਦੀਦ ਦੇ ਕਾਬਲ ਹੋ ਸਕਦੇ ਆ? ਉਹਦਾ ਤਰਸ ਹੈ ਨਾ, ਉਹਦੀ ਮਿਹਰ ਹੈ। ਜਿਸ ਵਕਤ ਉਹਨਾਂ ਨੇ ਹਾਥੀ ਭੇਜਿਆ, ਬਾਬਾ ਬਚਿੱਤਰ ਸਿੰਘ ਘੋੜੇ ਤੇ ਸਵਾਰ ਹੋ ਕੇ ਕਿਲ੍ਹੇ ਵਿੱਚੋਂ ਨਿਕਲਿਆ। ਉਸ ਹਾਥੀ ਦੇ ਮੱਥੇ 'ਚ ਆ ਕੇ ਜਦੋਂ ਨਾਗਣੀ ਮਾਰੀ, ਉਹ ਹਾਥੀ ਉਸੇ ਵੇਲੇ ਪਿਛਾਂਹ ਨੂੰ ਦੌੜ ਪਿਆ। ਉਹਨੇ ਉਸ ਫੌਜ ਵਿੱਚ ਰੌਲਾ ਪਾ ਦਿੱਤਾ, ਆਪਣੀ ਫੌਜ ਮਿੱਧਦਾ ਹੋਇਆ ਪਿਛਾਂਹ ਤੁਰ ਪਿਆ। ਜਦੋਂ ਉਹਨਾਂ ਨੇ ਸੰਭਲ ਕੇ ਵੇਖਿਆ, ਜਿਹੜਾ ਕੇਸਰੀ ਚੰਦ ਵਿਉਂਤਾਂ ਬਣਾਉਂਦਾ ਸੀ, ਉਹਦਾ ਧੜ ਹੀ ਰਹਿ ਗਿਆ ਸਿਰ। ਉਸ ਵਕਤ ਬਾਬਾ ਬਚਿੱਤਰ ਸਿੰਘ ਨਾਲ ਆਇਆ ਹੋਇਆ ਭਾਈ ਉਦੇ ਸਿੰਘ, ਉਹ ਰਾਜੇ ਕੇਸਰੀ ਚੰਦ ਦਾ ਸਿਰ ਲਾਹ ਕੇ ਕਿਲ੍ਹੇ ਵਿੱਚ ਲੈ ਗਿਆ। ਇਹ ਬੜੇ ਪਰੇਸ਼ਾਨ ਨੇ। ਇਹਨਾਂ ਨੇ ਫਿਰ ਕਸਮਾਂ ਖਾਧੀਆਂ, ਮਹਾਰਾਜ ਕੁਝ ਸਮਾਂ ਤੁਸੀਂ ਕਿਲ੍ਹਾ ਛੱਡ ਦਿਓ ਤਾਂ ਕਿ ਸਾਡੀ ਰਹਿ ਜਾਵੇ, ਸਾਡੀ ਬਣ ਆਵੇ। ਅਸੀਂ ਇੰਨੇ ਵਕਤ ਦਾ ਘੇਰਾ ਪਾਇਆ ਹੋਇਆ, ਅਸੀਂ ਕੀ ਜਾ ਕੇ ਉਹਨਾਂ ਨੂੰ ਮੂੰਹ ਵਿਖਾਵਾਂਗੇ? ਤੁਸੀਂ ਕੁਝ ਸਮੇਂ ਲਈ ਅਨੰਦਪੁਰ ਚੋਂ ਚਲੇ ਜਾਓ, ਅਸੀਂ ਪਿਛਾਂਹ ਹਟ ਜਾਂਗੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਅਨੰਦਪੁਰ ਛੱਡ ਕੇ ਚਲੇ ਗਏ। ਸਾਹਿਬ ਆਖਿਆ, ਇਹਨਾਂ ਸੇ ਭਰੋਸਾ ਤੇ ਨਹੀਂ। ਸਿੱਖਾਂ ਨਾਲ, ਪਰਿਵਾਰ ਨਾਲ ਮਸ਼ਵਰਾ ਹੋਇਆ। ਹਜ਼ੂਰ ਨੇ ਫੈਸਲਾ ਕੀਤਾ ਕਿ ਉਸ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਕੀਰਤਪੁਰ ਸਾਹਿਬ ਜਾਇਆ ਜਾਏ, ਕਿਉਂਕਿ ਕੀਰਤਪੁਰ ਸਾਹਿਬ ਉਹ ਨਗਰੀ ਜਿੱਥੇ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਪਏ। ਉੱਥੇ ਰਹਿ ਕੇ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਅਨੰਦਪੁਰ ਸਾਹਿਬ ਵਸਾਇਆ ਸੀ। ਕੁਝ ਸਮਾਂ ਪਰਿਵਾਰ ਨਾਲ ਉਸ ਥਾਂ ਤੇ ਜਾਇਆ ਜਾਏ। ਸਾਹਿਬ ਜਾਣਦੇ ਸਨ। ਜਦੋਂ 6 ਪੋਹ ਦੀ ਰਾਤ ਨੂੰ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਸੀ ਨਾ, ਅੱਜ ਹਜ਼ੂਰ ਜਦੋਂ ਆਪਣੀ ਇਸ ਨਗਰੀ ਦਾ ਫੇਰਾ ਲਾਉਣ ਵਾਸਤੇ ਮਹਾਰਾਜ ਜਿਸ ਵੇਲੇ ਇਸ ਨਗਰੀ ਵਿੱਚੋਂ ਦੀ ਗੁਜ਼ਰਦੇ ਤੇ ਉਸ ਥਾਂ ਤੇ ਜਾ ਕੇ ਖਲੋ ਗਏ ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ। ਮਹਾਰਾਜ ਉੱਥੇ ਕਹਿਣ ਲੱਗੇ, ਇਸ ਥਾਂ ਦੀ ਸੰਭਾਲ ਕੌਣ ਕਰੇਗਾ?
ਕੌਣ ਸਿੱਖ ਇਸ ਥਾਂ ਤੇ ਸੇਵਾ ਸੰਭਾਲੇਗਾ? ਉਹਨਾਂ ਸਿੱਖਾਂ ਵਿੱਚੋਂ ਫਿਰ ਜਿਹੜਾ ਭਾਈ ਗੁਰਬਖਸ਼ ਉਦਾਸੀ ਸੀ ਨਾ, ਉਹ ਆ ਕੇ ਕਹਿੰਦਾ, ਮਹਾਰਾਜ ਇਹ ਸੇਵਾ ਮੈਨੂੰ ਦੇ ਦਿਓ। ਵੇਖੋ ਵਕਤ ਕਿਹੜਾ ਹੈ, ਜਦੋਂ ਸਾਰੇ ਪਾਸੇ ਘੇਰਾ ਪਿਆ ਹੋਇਆ ਹੈ। ਉਹਨੇ ਫਿਰ ਬਚਨ ਕੀਤਾ ਸਾਹਿਬ ਨਾਲ, ਆਖਿਆ, ਪਾਤਸ਼ਾਹ ਤੁਸੀਂ anandpur sahib ਛੱਡ ਦਿਓਗੇ, ਕੱਲ੍ਹ ਨੂੰ ਇਹ ਸਾਰੀਆਂ ਫੌਜਾਂ ਇਸ anandpur sahib ਨੂੰ ਲੁੱਟਣਗੀਆਂ। ਇਹ 8 ਮਹੀਨਿਆਂ ਤੋਂ ਇਹ ਸਮਾਂ ਭਾਲ ਰਹੇ ਆ। ਕੱਲ੍ਹ ਨੂੰ ਜਦੋਂ ਤੁਸੀਂ anandpur sahib ਨਹੀਂ ਹੋਵੋਗੇ, ਇਹ ਇਸ ਅਨੰਦਪੁਰ ਨੂੰ ਉਜਾੜ ਦੇਣਗੀਆਂ। ਇਹ ਫੌਜਾਂ ਇਸ ਅਨੰਦਪੁਰ ਵਿੱਚ ਫਿਰਦੀਆਂ ਹੋਣਗੀਆਂ। ਮਹਾਰਾਜ ਮੇਰਾ ਕੀ ਹੋਏਗਾ? ਵੇਖੋ ਜਦੋਂ ਉਹਨੇ ਇਹ ਬਚਨ ਆਖੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਇਹ ਕੇਵਲ ਨਗਰੀ ਨਹੀਂ ਹੈ, ਅਨੰਦਪੁਰ ਉਹ ਸਿਧਾਂਤ ਹੈ ਜਿਹੜਾ ਭਾਈ ਗੁਰਬਖਸ਼ ਸਦੀਆਂ ਤੱਕ ਕਾਇਮ ਰਹੇਗਾ। ਤੇ ਤੇਰੇ ਮਨ ਵਿੱਚ ਤੌਖਲਾ ਹੈ ਨਾ ਵੀ ਮੇਰਾ ਕੀ ਬਣੇਗਾ, ਇਸ ਨਗਰੀ ਵਿੱਚ ਜਦੋਂ ਸਿੱਖ ਨਹੀਂ ਹੋਣਗੇ ਫਿਰ ਮੇਰਾ ਜੀਵਨ ਨਿਰਵਾਹ ਕਿਵੇਂ ਹੋਏਗਾ? ਜਦੋਂ ਇੱਥੋਂ ਸਾਰਾ ਕੁਝ ਲੁੱਟਿਆ ਜਾਏਗਾ ਫਿਰ ਮੇਰਾ ਗੁਜ਼ਰ ਬਸਰ ਕਿਵੇਂ ਹੋਏਗਾ? ਸਾਹਿਬ ਆਖਿਆ, ਇਹ ਨਗਰੀ ਜੁਗਾਂ ਜੁਗਾਂ ਤੱਕ ਵਸਦੀ ਰਹਿਣੀ ਹੈ। ਇਹ ਜਿਹੜੇ ਮਹਿਲ ਨੇ ਨਾ, ਇਹ ਢਹਿ ਜਾਣੇ ਨੇ, ਪਰ ਅਨੰਦਪੁਰ ਸ਼ਹਿਰ, ਇਹ ਅਨੰਦਪੁਰ ਜੁਗਾਂ ਜੁਗਾਂ ਤੱਕ ਵਸਦਾ ਰਹਿਣਾ। ਜਿਨ੍ਹਾਂ ਦੇ ਅਨੰਦਪੁਰ ਵੱਲ ਮੁਖ ਹੋਣਗੇ ਭਾਈ ਗੁਰਬਖਸ਼, ਉਹਨਾਂ ਨੂੰ ਕਦੇ ਕਿਸੇ ਚੀਜ਼ ਦੀ ਤੋਟ ਨਹੀਂ ਆਏਗੀ। ਉਹ ਜੀਵਨ ਸਦਾ ਰੱਜੇ ਰਹਿਣਗੇ, ਉਹ ਸਦਾ ਚੜ੍ਹਦੀ ਕਲਾ ਵਿੱਚ ਰਹਿਣਗੇ, ਜਿਨ੍ਹਾਂ ਦੇ ਮੁਖ anandpur sahib ਵੱਲ ਹੋਣਗੇ। ਮਹਾਰਾਜ ਨੇ ਐਸੀਆਂ ਬਖਸ਼ਿਸ਼ਾਂ ਕੀਤੀਆਂ। ਉਸ ਪਿਆਰੇ ਨੇ ਉਹ ਸੇਵਾ ਸੰਭਾਲੀ। ਜਦੋਂ 6 ਪੋਹ ਦੀ ਰਾਤ ਨੂੰ ਮਹਾਰਾਜ ਉਸ ਅਨੰਦਪੁਰ ਦੇ ਕਿਲ੍ਹੇ ਨੂੰ ਛੱਡਦੇ ਆ, ਤੇ ਆਪਾਂ ਆਮ ਇਹ ਸੁਣਦੇ ਹਾਂ ਵੀ ਕੱਲੀ ਕੱਲੀ ਗਲੀ ਅਨੰਦਪੁਰ ਸਾਹਿਬ ਦੀ ਰੋਂਦੀ ਹੈ, ਕਿਉਂਕਿ ਇੱਕ ਭਾਵਨਾ ਹੈ ਵੀ ਜਿਨ੍ਹਾਂ ਗਲੀਆਂ 'ਚ ਸਾਹਿਬਜ਼ਾਦੇ ਖੇਡੇ, ਜਿਸ ਨਗਰੀ ਵਿੱਚ ਗੁਰੂ ਕੇ ਪਿਆਰੇ ਪੁੱਤ ਪਲੇ ਅੱਜ ਤੱਕ, ਜਿਨ੍ਹਾਂ ਨੇ ਹੋ ਸਕਦਾ ਪੈਰ ਵੀ ਭੁੰਜੇ ਨਾ ਲਾਇਆ ਹੋਵੇ, ਜਿਨ੍ਹਾਂ ਨੂੰ ਖਿਡਾਉਣ ਵਾਲੇ, ਜਿਨ੍ਹਾਂ ਨੂੰ ਚੁੱਕਣ ਵਾਲੇ, ਜਿੱਥੇ ਕਿਸੇ ਚੀਜ਼ ਦੀ ਘਾਟ ਨਹੀਂ, ਐਸਾ ਆਨੰਦ ਉਸ ਪੁਰੀ ਵਿੱਚ ਉਹਨਾਂ ਨੇ ਮਾਣਿਆ। ਅੱਜ ਉਹ ਉਸ ਕਾਫਲੇ ਦਾ ਹਿੱਸਾ ਬਣ ਕੇ ਉਸ ਅਨੰਦਪੁਰ ਸਾਹਿਬ ਤੋਂ ਤੁਰ ਪਏ ਆ। ਜਦੋਂ ਕੀਰਤਪੁਰ ਸਾਹਿਬ ਪਹੁੰਚੇ, ਸਤਿਗੁਰਾਂ ਨੂੰ ਇਹ ਸੂਹੀਏ ਨੇ ਖਬਰ ਦਿੱਤੀ, ਮਹਾਰਾਜ, ਸਾਰੀ ਜਿਹੜੀ ਫੌਜ ਅਨੰਦਪੁਰ ਉਜਾੜ ਕੇ ਉਹ ਪਿੱਛੇ ਹਮਲਾਵਰ ਹੋ ਕੇ ਆ ਗਈ ਹੈ। ਕੀਰਤਪੁਰ ਸਾਹਿਬ ਫਿਰ ਕਿਉਂਕਿ ਉਹਨਾਂ ਨੇ ਹੱਲਾ ਕਰਨਾ ਸੀ, ਬਾਬਾ ਰਾਮ ਰਾਏ ਦੇ ਦੋਵੇਂ ਪੁੱਤਰ, ਉਹਨਾਂ ਨੂੰ ਮਹਾਰਾਜ ਨੇ ਇੱਕ ਹੁਕਮਨਾਮਾ ਦਿੱਤਾ, ਆਖਿਆ ਤੁਸੀਂ ਨਾਹਣ ਦੀ ਰਿਆਸਤ ਵਿੱਚ ਚਲੇ ਜਾਓ। ਰਾਜੇ ਮੇਦਨੀ ਪ੍ਰਕਾਸ਼ ਕੋਲ ਇਹਨਾਂ ਨੂੰ ਭੇਜਿਆ ਤੇ ਆਪ ਮਹਾਰਾਜ ਫਿਰ ਕੀਰਤਪੁਰ ਤੋਂ ਉਹਨਾਂ ਨੇ, ਕਿਉਂਕਿ ਉਹ ਸਾਰਾ ਜਿਹੜਾ ਇਲਾਕਾ ਸੀ ਨਾ, ਸਤਿਗੁਰ ਦੀ ਨਜ਼ਰਸਾਨੀ ਹੇਠ ਸੀ। ਮਹਾਰਾਜ ਜਾਣਦੇ ਸਨ ਇੱਥੇ ਇੱਕ ਉੱਚੀ ਟਿੱਬੀ ਹੈ, ਇਹ ਜੰਗ ਹੁਣ ਉੱਥੇ ਹੋਏਗੀ। ਇਸ ਫੌਜ ਨਾਲ ਇਹ ਜਿਹੜੀ ਜੰਗ ਹੈ ਉਹ ਸ਼ਾਹੀ ਟਿੱਬੀ ਤੇ ਹੁੰਦੀ ਹੈ, ਜਿੱਥੇ ਭਾਈ ਉਦੇ ਸਿੰਘ 50 ਸਿੱਖਾਂ ਸਮੇਤ ਸ਼ਹਾਦਤ ਦਾ ਜਾਮ ਪੀਂਦੇ ਆ। ਜਦੋਂ ਭਾਈ ਉਦੇ ਸਿੰਘ ਦੀ ਸ਼ਹਾਦਤ ਹੁੰਦੀ ਹੈ, ਇੱਕ ਵਾਰ ਇਹ ਰੌਲਾ ਪੈਂਦਾ ਕਿ ਅਸਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਮਾਰ ਦਿੱਤਾ ਹੈ, ਕਿਉਂਕਿ ਭਾਈ ਉਦੇ ਸਿੰਘ, ਭਾਈ ਸੰਗਤ ਸਿੰਘ, ਇਹ ਉਹ ਗੁਰਸਿੱਖ ਨੇ ਜਿਨ੍ਹਾਂ ਦੀ ਸੂਰਤ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਮਿਲਦੀ ਹੈ। ਇਹ ਹਮੇਸ਼ਾ ਮਹਾਰਾਜ ਦੇ ਨਾਲ ਰਹਿੰਦੇ ਆ, ਇਹ ਹਮ ਸ਼ਕਲ ਨੇ। ਇੱਥੋਂ ਸਤਿਗੁਰ ਅੱਗੇ ਸਰਸਾ ਨਦੀ ਤੇ ਪਹੁੰਚਦੇ ਆ। ਇੱਥੇ ਬਾਬਾ ਅਜੀਤ ਸਿੰਘ, ਇੱਥੇ ਭਾਈ ਬਚਿੱਤਰ ਸਿੰਘ, ਇੱਥੇ ਭਾਈ ਆਲਮ ਸਿੰਘ ਨੱਚਣਾ, ਇੱਥੇ ਭਾਈ ਨਾਨੂ ਸਿੰਘ, ਇਹ ਸਾਰੇ ਗੁਰੂ ਕੇ ਸਿੱਖ ਉਸ ਫੌਜ ਨੂੰ ਰੋਕ ਕੇ ਉਹਦਾ ਮੁਕਾਬਲਾ ਕਰਦੇ ਆ ਤੇ ਮਹਾਰਾਜ ਸਰਸਾ ਨਦੀ ਦੇ ਕੰਢੇ ਤੇ ਪਹੁੰਚਦੇ ਆ। ਤੇ 12 ਪਹਿਰ ਗੁਜ਼ਰ ਚੁੱਕੇ ਆ। 6 ਪੋਹ ਦੀ ਰਾਤ ਨੂੰ ਚੱਲੇ ਸਨ।
ਤੇ 8 ਪਹਿਰ ਦੇ ਦਿਨ ਤੇ ਰਾਤ ਹੁੰਦੇ ਆ। ਜਿਹੜੀ 6 ਪੋਹ ਦੀ ਰਾਤ ਸਤਿਗੁਰ ਚੱਲੇ, ਇਹ ਸਾਰੀ ਰਾਤ 4 ਪਹਿਰ, ਫਿਰ ਅਗਲਾ ਦਿਨ ਇਹ ਸਾਰਾ ਦਿਨ 4 ਪਹਿਰ ਦਾ, ਤੇ ਉਹਦੇ ਤੋਂ ਬਾਅਦ ਅਗਲੀ ਰਾਤ ਉਹ 4 ਪਹਿਰ ਦੀ ਗੁਜ਼ਰੀ। ਇਸ ਕਰਕੇ ਇਹ ਜ਼ਿਕਰ ਮਿਲਦਾ ਕਿ ਮਹਾਰਾਜ ਸਰਸਾ ਨਦੀ ਦੇ ਕੰਢੇ ਤੇ ਉਸ 7 ਪੋਹ ਦੇ ਤੜਕੇ ਪਹੁੰਚਦੇ ਆ, ਜਿੱਥੇ ਪਾਤਸ਼ਾਹ ਨੇ ਆਖਿਆ, ਕੁਝ ਘੜੀਆਂ ਇਸ ਕੰਢੇ ਤੇ ਬਹਿ ਕੇ ਆਓ ਆਪਾਂ ਉਸ ਪਰਮੇਸ਼ਰ ਦਾ ਸ਼ੁਕਰਾਨਾ ਕਰੀਏ। ਵਾਹਿਗੁਰੂ ਕਾ ਜਪੈ ਜਾਪ ਕਰੇ ਸਪਾਸ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਹਜ਼ੂਰ ਆਪਣੇ ਸਿੱਖਾਂ ਨੂੰ ਆਖਿਆ, ਆਓ ਉਸ ਮਾਲਕ ਦੀ ਇਬਾਦਤ ਵਿੱਚ ਜੁੜੀਏ। ਉਹ ਥਾਂ ਜਿੱਥੇ ਸਰਸਾ ਨਦੀ ਅੱਗੇ ਠਾਠਾਂ ਮਾਰਦੀ ਹੈ, ਉੱਤੋਂ ਬਰਸਾਤ ਪੈ ਰਹੀ ਹੈ, ਪੋਹ ਦੀਆਂ ਠੰਡੀਆਂ